ਅਣਾਚੀ ਹਟਾਵਲੋਂ ਦੋ ਵਕਫਕ ਮੁਕਦਮੇ ਦਰਜ ਹੋਏ 1172 ਨੰਬਰ ਮੁਕਦਮਾ 1174 ਨੰਬਰ ਮੁਕਦਮਾ 172 ਹੋਇਆ 23924 ਨੂੰ ਤੇ 74 ਹੋਇਆ 3924 ਨੂੰ ਤੇ 172 ਨੰਬਰ ਮੁਕਦਮੇ ਦੇ ਵਿੱਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੁਖਚੰਦ ਸਿੰਘ ਅੰਮ੍ਰਿਤਪਾਲ ਸਿੰਘ ਤੇ ਹਰਮਨ ਸਿੰਘ ਤੇ ਇਹਨਾਂ ਵੱਲੋਂ ਪਹਿਲਾਂ ਇੱਕ ਸਵਿਫਟ ਕਾਰ ਬਰਾਮਦ ਹੋਈ ਤੇ 122690 ਰੁਪਏ ਬਰਾਮਦ ਹੋਏ ਜਦੋਂ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ ਤੇ ਗਏ ਇਸ ਸਾਨੂੰ ਇੱਕ ਕਾਰਤਿਕ ਦਾ ਪਤਾ ਚੱਲਿਆ ਜੋ ਸਨਿਨ ਕਲੇਵ ਰਾੰਤੀ ਰਤ ਰੋਡ ਦਾ ਰਹਿਣ ਵਾਲਾ ਹੈ ਉਤੋਂ 10 ਲੱਖ 40 ਹਜ਼ਾਰ ਰੁਪਏ ਡਰਗ ਮਨੀ ਰਿਕਵਰ ਹੋਈ ਹੈ ਤੇ ਇੱਕ ਸਕੋਰਪੀਓ ਕਾਰ ਵੀ ਰਿਕਵਰ ਹੋਈ ਹੈ ਤੇ ਜਿਹੜਾ ਮਕਦਮਾ ਨੰਬਰ 174 ਹੈਗਾ ਉਹ ਚੋਂ ਨਰਿੰਦਰ ਸਿੰਘ ਗ੍ਰਿਫਤਾਰ ਹੋਇਆ ਤੇ ਉਤੋਂ 100 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਤੇ ਹੁਣ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਕਾਰ ਕੇ ਕਾਰ ਜਿਹੜਾ ਰਿਤੇਕ ਹੈ ਸੌਰੀ ਕਾਰਤਿਕ ਨਹੀਂ ਰਿਤੇਕ ਹੈ ਉਹ ਹਲੇ ਫਰਾਰ ਹੈ ਤੇ ਉਹਨੂੰ ਵੀ ਅਸੀਂ ਲੱਭ ਰਹੇ ਹਾਂ ਤੇ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਹੋਣਗੀਆਂ ਉਹ ਵੀ ਅਸੀਂ ਐਕਸਪਲੋਰ ਕਰਾਂਗੇ ਸਰ ਇਹ ਕਿ ਦੇਣਕ ਨੂੰ ਜਾ ਰਿਹਾ ਸੀ ਵੀ ਇਸ ਮੋੜੇ ਉੱਪਰ ਉਹ ਹਲੇ ਅਸੀਂ ਇਹਨਾਂ ਦੀ ਪੁੱਛ ਕੇ ਤੋਂ ਬਾਅਦ ਸਾਨੂੰ ਪਤਾ ਚੱਲੇਗਾ ਕਿ ਸਕੋਰਪੀਓ ਕੈਟੇਗਰੀ ਦੇ ਵਿੱਚ ਸਕੋਰਪੀਓ ਰਿਤੇਕ ਅੱਛਾ ਹੈ ਤੇ ਉਹਦੇ ਨਾਲ ਹੋਰ ਵੀ ਜਿਹੜੇ ਮੁੰਡੇ ਨੇ ਉਹ ਵੀ ਹਲੇ ਸਾਨੂੰ ਪਤਾ ਚੱਲੇਗਾ ਕਿ ਦੇਖੋ ਡਰਗਮਨੀ ਵੀ ਆਪਣਾ 10 ਲੱਖ 40 ਹਜ਼ਾਰ ਮਿਲੀ ਹੈ ਤੇ ਆਪਣਾ ਗੱਡੀ ਵੀ ਸੰ ਮਿਲੀ ਹੈ ਹਾਂਜੀ ਪੋਸਿਬਿਲਿਟੀ ਹੈਗੀ ਹੈ ਜੀ ਜਾਂ ਵੇਚਿਆ ਹੋਣਾ ਹੈ ਜਾਂ ਕਿਤੇ ਲੈਨ ਜਾ ਰਿਹਾ ਹੋਣਾ ਹੈ ਕਿਸ ਗੱਡੀ ਤੇ ਲੱਗਦਾ ਹੋਰ ਬੇਲਾ ਵੀ ਇਦਾਂ ਦੇ ਕੰਮ ਚ ਕੀਤੇ ਗਏ ਹੋਣ ਜਾਂ ਕੁਝ ਹੋਰ ਵੱਖਰੇ ਜਿਹੜੇ ਕ੍ਰਾਈਮ ਕੀਤੇ ਹੋਣ ਦੇਖੋ ਗੱਡੀ ਤਾਂ ਸਸਪੀਸ਼ਸ ਹੈਗੀ ਹੈ ਜੀ ਤੇ ਅਸੀਂ ਐਕਸਪਲੋਰ ਕਰਾਂਗੇ ਕਿ ਆ ਕਿਥੇ ਕਿਥੇ ਜਾਂ ਤਾਂ ਜਿਹੜਾ ਪੈਸਾ ਮਿਲਿਆ ਕਿਥੇ ਲੈਨ ਜਾ ਰਿਹਾ ਅਸੀਂ ਡਰਗ ਆ ਵੇਚ ਕੇ ਆ ਰਿਹਾ ਅਸੀਂ ਕੀ ਸਰ ਇਹ ਕਿੰਨੀ ਹੈ ਸਰ ਜਿਹੜੇ ਫਰੇਕ ਇਹਨਾਂ ਦੇ ਯੰਗ ਹੀ ਨੇ ਜੀ ਬਾਈ 25 ਸਾਲ ਦੇ ਹੈਗੇ ਜੀ ਹੁਣ ਸਰ ਫਿਰ ਉਹਦੀ ਪ੍ਰੋਪਰਟੀ ਦੇ ਉੱਪਰ ਜਾਤ ਮਰੀ ਜਾਊਗੀ ਬਿਲਕੁਲ ਜੀ ਪ੍ਰੋਪਰਟੀ ਦੇ ਉੱਪਰ ਜਾਤ ਮਰੀ ਜਾਊਗੀ ਕਿ ਜਿਹੜੇ ਵੀ ਇਲਗੋਟਨ ਮਨੀ ਤੇ ਡਰਗ ਮਨੀ ਨਾਲ ਬਣੀ ਹੈ ਉਹ ਅਸੀਂ ਪ੍ਰੋਪਰ ਪ੍ਰੋਸੀਜਰ ਕਰਕੇ ਐਸ ਪਰ ਲਾਅ ਅਗਰ ਐਸ ਸਪੀਸੀਸ ਹੁੰਦਾ ਤਾਂ ਫਿਰ ਉਹ ਫ੍ਰੀਜ਼ ਕਿੰਨੀ ਜਾਂਦੀ ਬਿਲਕੁਲ ਜੀ ਗੱਡੀਆਂ ਦਾ ਪਤਾ ਕਿੱਥਾ ਲੱਗੇਗਾ ਸਰ ਕਿੰਨਾ ਕਿੰਨਾ ਦੇ ਨਾਮ ਤੋਂ ਬਿਲਕੁਲ ਜੀ ਅਸੀਂ ਆਰਟੀ ਆਫਿਸ ਤੋਂ ਪਤਾ ਕਰਾਂਗੇ ਸਰ ਜੀ ਇਹ ਲਿਖਣਾ ਤੁਹਾਨੂੰ ਵੀ ਆਦੀ ਨੇ ਇਹ ਹਾਲੇ ਅਸੀਂ ਮੇਰੇ ਨਾਲ ਮੈਡੀਕਲ ਕਰਾ ਕੇ ਤੱਕ ਕਰਦੇ ਹਾਂ ਕੋਈ ਵਪਾਰ ਜਾਂ ਕੁਛ ਇਦਾਂ ਦਾ ਕੁਛ ਹੋਰ ਐਕਸਟਰਾ ਨਹੀਂ ਹੱਲੇ ਹੱਲੇ ਸਾਨੂੰ ਆਈ ਮਿਲ ਗਈ ਗਗਮਨੀ ਮਿਲੀ ਕਾਦ ਮਿਲੇ ਤੇ ਠੀਕ ਹੈ